ਫਿਰ ਮੈਂ ਉਹੀ ਗੱਲ ਕਰਨ ਲੱਗਾ, ਜਿਹੜੇ ਆ ਬੱਬੂ ਮਾਨ ਨੂੰ ਗਾਲਾਂ ਕੱਢਦੇ ਸੀਗੇ, ਓਏ ਹੁਣ ਦਿਓ ਜਵਾਬ। ਅਗਲਾ ਕਹਿੰਦਾ ਮੈਂ ਜਿਹੜਾ ਸ਼ੋਅ ਹੋਣਾ ਉਹਦੀ ਸਾਰੀ ਕਮਾਈ, ਤੇ ਅਗਲੇ ਨੇ ਭੇਜ ਦਿੱਤੀਆਂ ਟਰਾਲੀਆਂ, ਮੈਂ ਫੁੱਟਮਾਂ ਨਾਲ ਲਾਈ ਜਾਊਂਗਾ। ਇਹ ਬੱਬੂ ਮਾਨ ਦੀ ਟੀਮ ਆ, ਸਾਰਿਆਂ ਨੂੰ ਭੇਜ ਦਿੱਤਾ, ਕਹਿੰਦਾ ਜਾਓ ਮਦਦ ਕਰੋ ਹੜ੍ਹ ਪੀੜਤਾਂ ਦੀ, ਜੋ ਵੀ ਕਿਸੇ ਨੂੰ ਲੋੜ ਵਾ ਰਾਸ਼ਨ ਦੀ, ਤੂੜੀ ਦੀ, ਕੱਖ ਦੀ, ਡੰਗਰਾਂ ਨੂੰ ਦਿਓ। ਓਏ ਫਿਰ ਤੁਸੀਂ ਲੋਕ ਉਹੀ ਲੋਕ ਗਾਲਾਂ ਕੱਢਦੇ। ਇਹ ਚੋਂ ਕਿੰਨੇ ਲੋਕ ਹੋਣੇ ਆ ਹੜ੍ਹ ਪੀੜਤਾਂ ਚੋਂ ਜਿਨ੍ਹਾਂ ਦੇ ਨਿਆਣੇ ਨੇ ਆਈਡੀਆਂ ਬਣਾ ਕੇ ਬੱਬੂ ਮਾਨ ਨੂੰ ਗਾਲਾਂ ਕੱਢੀਆਂ ਹੋਣੀਆਂ ਹੈਂ? ਓਏ ਅਸੀਂ ਪੰਜਾਬੀ ਹੋਣ ਦੇ ਨਾਤੇ ਲਾਹਨਤੀਓ ਇਕੱਠੇ ਹੋ ਕੇ ਨਹੀਂ ਇੱਕ ਦੂਜੇ ਨਾਲ ਚੱਲ ਸਕਦੇ? ਆਹ ਹੀ ਕੰਮ ਪਹਿਲਾਂ ਸਿੱਧੂ ਨਾਲ ਕੀਤਾ ਸੀ ਜਦੋਂ ਵੋਟਾਂ 'ਚ ਖੜਿਆ ਸੀ। ਜਦੋਂ ਉਹਦੇ ਕਮੈਂਟ ਪੜ੍ਹੇ ਦੇ, ਜਿੱਦਣ ਉਹ ਕਾਂਗਰਸ ਸ਼ਾਮਲ ਹੋਇਆ ਸੀ ਨਾ, ਤੁਸੀਂ ਯਕੀਨ ਨਹੀਂ ਕਰਨਾ, 2500 ਦੇ ਵਿੱਚੋਂ 2500 ਨੇ ਗਾਲ ਕੱਢੀ ਉਹ ਸੀ। ਤੇ ਉਹੋ ਹੀ ਬੰਦੇ ਜਿਹੜੇ ਗਾਲਾਂ ਕੱਢਦੇ ਸਿੱਧੂ ਨੂੰ, ਅੱਜ ਉਹ ਬੱਬੂ ਮਾਨ ਨੂੰ ਗਾਲਾਂ ਕੱਢਦੇ ਆ, ਕਿਉਂਕਿ ਇਹ ਲੋਕਾਂ ਦੇ ਤਾਂ ਸਵਾਦ ਲੈਣਾ ਹੁੰਦਾ ਆ, ਇਹਨਾਂ ਨੂੰ ਕੁਛ ਨਹੀਂ ਯਾਰ। ਅਗਲਾ ਹੜ੍ਹਾਂ ਦੇ ਵਿੱਚ ਮਦਦ ਕਰ ਰਿਹਾ, ਸਾਰਾ ਕੁਝ ਕਰ ਰਿਹਾ, ਅੱਗੇ ਹੋ ਕੇ ਆਪਣੇ ਸ਼ੋਆਂ ਦੀ ਕਮਾਈ ਦੇ ਰਿਹਾ, ਕਹਿੰਦਾ ਖੜਾਂਗੇ। ਇਹ ਵੀ ਨਹੀਂ ਪਿਆ ਹੁਣ ਮੁੱਕ ਜੋ, ਜਦੋਂ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਉਤਰਨਾ, ਜਿਹੜੀ ਵਲ ਪਈਓ ਹੋਣੀ ਘਰਾਂ 'ਚ, ਉਦੋਂ ਵੀ ਅਸੀਂ ਲੋਕਾਂ ਦੀ ਸਹਾਇਤਾ ਕਰਾਂਗੇ, ਮਦਦ ਕਰਾਂਗੇ। ਹੁਣ ਇਹ ਤੋਂ ਵੱਧ ਕੇ ਹੋਰ ਕੀ ਕਰ ਦਵੇ ਬੱਬੂ ਮਾਨ, ਦੱਸੋ ਹਨਾ? ਤੇ ਫਿਰ ਤੁਸੀਂ ਲਾਹਨਤੀ ਜੇ ਫਿਰ ਗਾਲਾਂ ਕੱਢੋ ਤੇ ਫਿਰ ਸ਼ਰਮ ਤਾਂ ਯਾਰ ਆਉਣੀ ਚਾਹੀਦੀ ਤੁਹਾਨੂੰ, ਬੱਬੂ ਮਾਨ ਨੂੰ ਕੋਈ ਨਹੀਂ। ਉਹ ਅਸਲ 'ਚ ਲੋਕਾਂ 'ਚ ਜੈਲਸੀ ਸਾਲਿਆਂ 'ਚ ਪਤਾ ਨਹੀਂ ਕਿੱਥੋਂ ਇੰਨੀ, ਕਿਉਂ ਉਹਨੂੰ ਗਾਲਾਂ ਕੱਢਦੇ ਆ? ਕੀ ਉਹਨੇ ਮਾੜਾ ਕੀਤਾ ਆ? ਕੋਈ ਉਹਨੂੰ ਜਾ ਕੇ ਪਰਸਨਲੀ ਮਿਲਿਆ ਨਹੀਂ, ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਫੇਕ ਆਈਡੀਆਂ ਬਣਾ ਕੇ ਗੰਦ ਬਕੀ ਜਾਂਦੇ ਬਹੁਤੇ ਪੰਜਾਬ ਦੇ ਹੇਜਲੇ, ਵੀ ਜਿੱਦਾਂ ਨੂੰ ਪੰਜਾਬ ਨੂੰ ਇਹੋ ਹੀ ਹੇਜ ਹੁੰਦਾ ਇਹਨਾਂ ਨੂੰ। ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।